ਹਾਂਜੀ ਦੋਸਤੋ, ਕੀ ਹਾਲ ਨੇ? ਆ ਦੇਖੋ, ਬਹੁਤ ਪਿਆਰਾ ਇੱਕ ਭਰਾ ਨੇ ਵਾਚ ਬਣਾਈ ਹੈ। ਹੁਣ ਤੁਸੀਂ ਵਾਚ ਦੇਖੋ ਕਿਸ ਤਰ੍ਹਾਂ ਦੀ ਬਣੀ ਹੈ, ਕੀ ਲੱਗ ਰਿਹਾ ਤੁਹਾਨੂੰ? ਵੀਡੀਓ ਦੇਖਣ ਤੋਂ ਪਹਿਲੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਬਾਈ ਦੇ ਇਸ ਸੋਚ ਨੂੰ, ਜਿਸ ਤਰ੍ਹਾਂ ਇਹਨੇ ਇਹ ਘੜੀ ਬਣਾਈ ਹੈ। ਇਹ ਘੜੀ ਜਿਹੜੀ ਹੈਗੀ ਹੈ, ਜਿਹੜੀ ਆਪਾਂ ਮੋਟਰਸਾਈਕਲ ਦੀ ਚੈਨ ਸੈੱਟ ਤੋਂ ਬਣਾਈ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਗਰਾਰੀ ਦੇ ਵਿੱਚ ਇਹਨਾਂ ਨੇ ਘੜੀ ਦਾ ਸੈੱਟ ਲਗਾਤਾ ਹੈ। ਤੇ ਉੱਪਰੋਂ ਵੀ ਇਹਨਾਂ ਨੇ ਜਿਹੜੀ ਛੋਟੀ ਗਰਾਰੀ ਹੈ, ਉਹ ਉਹਨਾਂ ਨੇ ਉਹਦੇ ਵਿੱਚ ਕਿੱਲ ਵਿੱਚ ਟੰਗ ਕੇ ਨਾ ਪੇਚ 'ਚ ਤੇ ਇਹਨੂੰ ਇੱਕ ਘੜੀ ਦਾ ਰੂਪ ਦੇਤਾ ਹੈ। ਔਰ ਬੜੀ ਸੋਚ ਮੈਨੂੰ ਵਧੀਆ ਲੱਗੀ ਵੀ ਜਿਹੜੀ ਤੁਹਾਡੇ ਕੋਲ ਵੇਸਟੇਜ ਚੀਜ਼ਾਂ ਨੇ ਤੇ ਤੁਸੀਂ ਵੀ ਇਸ ਤਰ੍ਹਾਂ ਦੇ ਬਣਾ ਸਕਦੇ ਹੋ ਜੁਗਾੜੂ। ਤਾਂ ਆਪਾਂ ਜੁਗਾੜੂ ਕਹਿ ਦਈਏ, ਘੜੀ ਬਣਾਈ ਗਈ ਹੈ, ਬਹੁਤ ਪਿਆਰੀ ਘੜੀ ਹੈ। ਉਹ ਮੋਟਰਸਾਈਕਲ ਦੇ ਚੈਨ ਸੈੱਟ ਤੋਂ ਬਣਾਈ ਹੈ। ਗਰਾਰੀ ਦੇ ਵਿੱਚ, ਜਿਹੜੀ ਵੱਡੀ ਗਰਾਰੀ ਹੈ, ਉਹਦੇ ਵਿੱਚ ਘੜੀ ਲਾਤੀ ਤੇ ਉੱਪਰੋਂ ਇਹਨਾਂ ਨੇ ਉਹਦਾ ਸਟੈਂਡ ਬਣਾਤਾ ਹੈਗਾ। ਤੇ ਆਪਾਂ ਬਾਈ ਨਾਲ ਮਿਲਦੇ ਆ। ਕੀ ਹਾਲ ਹੈ ਬਾਈ?
ਵਧੀਆ ਜੀ।
ਕੀ ਨਾਮ ਹੈ ਆਪਣਾ, ਪਹਿਲੇ ਨਾਮ ਦੱਸੋ।
ਆਪਣਾ ਸੁਨੀਲ ਕੁਮਾਰ ਜੀ।
ਸੁਨੀਲ ਜੀ।
ਹਾਂਜੀ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਬੇਗਾਂ ਵਾਲੀ ਪਿੰਡ ਤੋਂ ਬਿਲੋਂਗ ਕਰਦਾ, ਬਟ ਮੈਂ ਫਾਜ਼ਿਲਕਾ ਦੁਕਾਨ ਕੀਤੀ ਹੈ ਕੈਂਟ ਰੋਡ ਤੇ।
ਕੀ ਕੰਮ ਵੈਸੇ ਆਪਣਾ?
ਹਾਂਜੀ, ਰਿਪੇਅਰਿੰਗ ਵਗੈਰਾ।
ਰਿਪੇਅਰਿੰਗ। ਯਾਰ, ਇੱਕ ਮੈਂ ਉੱਧਰ ਲੰਘ ਰਿਹਾ ਸੀ, ਬਹੁਤ ਪਿਆਰਾ ਮੈਨੂੰ ਲੱਗਿਆ, ਵਾਚ ਬਣਾਈ ਤੁਸੀਂ, ਕਿੱਦਾਂ ਸੁਝਾਅ ਆਇਆ ਤੁਹਾਨੂੰ, ਕਿਸ ਤਰ੍ਹਾਂ ਸੋਚਿਆ?
ਇਹ ਭਾਜੀ ਪਤਾ ਕੀ ਹੈ, ਵੇਸਟੇਜ ਜਿਵੇਂ ਚੀਜ਼ਾਂ ਹੈਗੀਆਂ ਸੀ ਤੇ ਉਸ ਹਿਸਾਬ ਨਾਲ ਮੈਂਨੇ ਇੱਕ ਗਰਾਰੀ ਦੇਖੀ ਤੇ ਉਸ ਹਿਸਾਬ ਨਾਲ ਮੈਂ ਦੇਖਿਆ ਸੁਝਾਅ ਕਿ ਆਪਾਂ ਇਹਦੀ ਘੜੀ ਵੀ ਬਣਾ ਸਕਦੇ ਹਾਂ। ਤੇ ਇਸ ਤਰੀਕੇ ਨਾਲ ਮੈਂ ਬਾਜ਼ਾਰੋਂ ਮਸ਼ੀਨ ਲਿਆ ਕੇ ਤੇ ਉਹਦੇ ਵਿੱਚ ਉਹਨੂੰ ਪੇਂਟ ਪੂੰਟ ਕੀਤਾ ਸਾਰੇ ਨੂੰ ਕਰਕੇ ਤੇ ਇੱਕ ਵਧੀਆ ਤਰੀਕੇ ਨਾਲ ਉਹਨੂੰ ਲਾਇਆ।
ਸਹੀ ਟਾਈਮ ਦੇ ਰਹੀ ਹੈ?
ਹਾਂਜੀ, ਹਾਂਜੀ, ਬਿਲਕੁਲ ਰਾਈਟ।
ਕਿੰਨੇ ਕੁ ਜਣਿਆਂ ਨੇ ਦੇਖਿਆ?
ਬਹੁਤ, ਜੋ ਵੀ ਬੰਦਾ ਆਂਦਾ ਹੈ, ਸਿੱਧੀ ਨਜ਼ਰ ਸਾਹਮਣੇ ਇਹਦੇ ਤੇ ਪੈਂਦੀ ਹੈ ਤੇ ਹਰੇਕ ਬੰਦਾ ਇਹ ਚੀਜ਼ ਕਹਿੰਦਾ ਹੈ ਕਿ ਸਾਡੇ ਲਈ ਇੱਕ ਬਣਾ ਕੇ ਦਿਓ।
ਦੇਸੀ ਜੁਗਾੜ ਮਤਲਬ ਕਹਿ ਦਈਏ ਤਾਂ।
ਹਾਂਜੀ, ਹਾਂਜੀ।
ਹੋਰ ਵੀ ਇਹੀ ਸ਼ੌਕ ਹੈ ਕਿ ਵੀ ਮੋਟਰਸਾਈਕਲਾਂ ਦੀ ਸਰਵਿਸ ਦੇ ਨਾਲ ਹੋਰ ਵੀ ਸ਼ੌਕ, ਐਦਾਂ ਹੀ ਸ਼ੌਕ ਹੈਗੇ ਨੇ ਜਾਂ ਮਤਲਬ ਵੈਸੇ ਹੀ ਇਹ ਵਿਚਾਰ ਵਿੱਚ ਇੱਕ ਸ਼ੌਕ ਹੈਗਾ ਸੀ ਇਹ ਬਣਾਇਆ?
ਹੋਰ ਵੀ ਬਣਾਉਂਦੇ ਆ ਐਵੇਂ ਤਾਂ, ਪਰ ਪਤਾ ਕੀ ਹੈਗਾ, ਥੋੜੇ ਟਾਈਮ ਦੀ ਇਸ਼ੂ ਪੈਂਦਾ, ਤਾਂ ਕਰਕੇ ਹੁਣ ਇੱਕ ਅਜੂਬਾ ਤਾਂ ਉਹਦੇ ਲਾਇਆ ਹੋਇਆ ਹੈ, ਬਾਕੀ ਹੋਰ ਬਣਾਉਂਦੇ ਪਏ ਆ ਹੌਲੀ ਹੌਲੀ ਟਾਈਮ ਦੇ ਅਨੁਸਾਰ।
ਬਾਈ ਦੇਖੋ, ਬਾਈ ਨਾਲ ਗੱਲ ਕੀਤੀ ਆਪਾਂ। ਬਾਈ ਬੇਗਾ ਵਾਲੀ ਪਿੰਡ ਦਾ ਹੈ, ਫਾਜ਼ਿਲਕਾ ਦੇ ਨਾਲ ਪੈਂਦਾ 10 ਕਿਲੋਮੀਟਰ। ਬਹੁਤ ਯਾਰ ਮੈਨੂੰ ਵੀ ਬਹੁਤ ਵਧੀਆ ਲੱਗਿਆ ਕਿ ਇਹ ਵੀਡੀਓ ਜਿਹੜੀ ਹੈ ਤੁਸੀਂ ਦੇਖੀ ਹੈ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਕਿਸੇ ਵੀਰ ਦਾ ਸਾਡਾ ਜਿਹੜਾ ਹੁਨਰ ਹੈ ਉਹ ਸਾਡੇ ਦੂਰ ਤੱਕ ਪਹੁੰਚਣਾ ਚਾਹੀਦਾ, ਤਾਂ ਕਿ ਇੱਦਾਂ ਦੇ ਲੋਕ ਵੀ ਜਿਹੜੇ ਹੈ ਕਿ ਬਾਈ ਕੋਲ ਵੀ ਪਹੁੰਚਣ। ਔਰ ਮੈਂ ਇੱਕ ਗੱਲ ਹੋਰ ਕਹੂੰਗਾ, ਬਾਈ ਦਾ ਮੋਟਰਸਾਈਕਲਾਂ ਦਾ ਕੰਮ ਹੈਗਾ, ਮੋਟਰਸਾਈਕਲ ਸਰਵਿਸ ਦਾ ਕੰਮ ਹੈ। ਔਰ ਬਾਈ ਦੇ ਇੱਕ ਚੀਜ਼ ਹੈ ਕਿ ਬਾਈ ਕਦੀ ਕੋਈ ਦਿੱਕਤ ਆਉਂਦੀ ਹੈ ਲੋਕਾਂ ਨੂੰ, ਕਦੀ ਕਿਸੇ ਤੋਂ ਪੈਸੇ ਨਹੀਂ ਲੈਂਦਾ, ਪਰ ਸੇਵਾ ਵੀ ਕਰਦਾ ਹੈ। ਪਰ ਬਾਈ ਦੇ ਕੰਮ ਦਾ ਹੁਨਰ ਬਹੁਤ ਵਧੀਆ ਹੈ। ਬਾਈ ਦੀ ਜਿਹੜੀ ਸਰਵਿਸ ਵੀ ਆਪਾਂ ਦੇਖ ਲਈ ਹੈ, ਮੋਟਰਸਾਈਕਲਾਂ ਦੀ ਬਹੁਤ ਵਧੀਆ ਕਰਦਾ ਹੈ ਤੇ ਇਹਨਾਂ ਨੂੰ ਇੱਕ ਵਾਰ ਜ਼ਰੂਰ ਮੌਕਾ ਦੇਣਾ ਹੈ। ਤੇ ਘੜੀ ਕਿੱਦਾਂ ਲੱਗੀ, ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਤੇ ਬਾਈ ਦਾ ਐਡਰੈਸ ਵੀ ਆਪਾਂ ਪੁੱਛ ਲੈਂਦੇ ਹਾਂ। ਬਾਈ, ਜੇ ਤੁਹਾਡੇ ਕੋਲ ਕਿਸੇ ਨੇ ਘੜੀ ਬਣਵਾਉਣੀ ਹੈ ਜਾਂ ਸਰਵਿਸ ਕਰਾਉਣੀ ਹੈ, ਕਿੱਥੇ ਆਵੇ ਤੁਹਾਡੇ ਕੋਲ ਬੰਦਾ?
ਭਾਜੀ, ਆਪਣੇ ਕੈਂਟ ਰੋਡ, ਦੁਸਹਿਰਾ ਗਰਾਊਂਡ ਦੇ ਬਿਲਕੁਲ ਸਾਹਮਣੇ, ਫਾਜ਼ਿਲਕਾ ਦੇ।